ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਕੱਢਿਆ ਟਰੈਕਟਰ ਮਾਰਚ। ਕਾਂਗਰਸ ਪਾਰਟੀ ਦੇ ਪ੍ਰਧਾਨ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਰਹਿਨੁਮਾਈ ਹੇਠ ਹਲਕਾ ਇੰਚਾਰਜ ਅਜੈਪਾਲ ਸਿੰਘ ਸੰਧੂ ਦੀ ਅਗਵਾਈ ਵਿੱਚ ਕੋਟਕਪੂਰਾ ਵਿਖੇ ਕਿਸਾਨਾਂ ਵੱਲੋਂ ਭਾਰੀ ਟਰੈਕਟਰਾਂ ਦਾ ਇਕੱਠ ਕੀਤਾ ਗਿਆ। ਹਲਕਾ ਇੰਚਾਰਜ ਅਜੈਪਾਲ ਤੇ ਨਗਰ ਕੌਂਸਲ ਦੇ ਪ੍ਰਧਾਨ ਭੁਪਿੰਦਰ ਸਿੰਘ ਸੰਘੂ ਨੇ ਸਾਂਝੇ ਤੌਰ ਤੇ ਦੱਸਿਆ ਕਿ ਇਹ ਟਰੈਕਟਰ ਮਾਰਚ ਪੰਜਾਬ ਦੇ 117 ਜ਼ਿਲ੍ਹਿਆਂ ਵਿੱਚ ਕੱਢਿਆ ਜਾ ਰਿਹਾ ਹੈ। ਇਹ ਟਰੈਕਟਰ ਮਾਰਚ ਸ਼ਹਿਰ ਵਿੱਚੋਂ ਹੁੰਦਾ ਹੋਇਆ ਤੈਅ ਰੂਟ ਮੁਤਾਬਿਕ ਪਿੰਡਾਂ ਵਿੱਚ ਜਾਵੇਗਾ। ਉਹਨਾਂ ਨੇ ਕਿਹਾ ਕਿ ਕੇਂਦਰ ਦੀ ਸਰਕਾਰ ਨੇ ਜੋ ਵਾਅਦੇ 2020 ਵਿੱਚ ਕੀਤੇ ਸੀ, ਉਹ ਪੂਰੇ ਨਹੀਂ ਹੋਏ। ਕਿਸਾਨਾਂ ਵੱਲੋਂ ਆਪਣੀ ਮੰਗਾਂ ਨੂੰ ਲੈ ਕੇ ਦਿੱਲੀ ਦੀ ਸਰਕਾਰ ਨਾਲ ਗੱਲਬਾਤ ਕਰਨ ਜਾ ਰਹੇ ਸੀ ਕਿ ਹਰਿਆਣਾ ਦੀ ਸਰਕਾਰ ਨੇ ਬੈਰੀਕੇਡ ਲਾ ਕੇ ਰਸਤਾ ਰੋਕਿਆ, ਅੱਥਰੂ ਗੈਸ ਦੇ ਗੋਲੇ ਸੁੱਟੇ ਤੇ ਗੋਲੀਆਂ ਵੀ ਚਲਾਈਆਂ, ਜਿਸ ਕਾਰਨ ਪੰਜ ਕਿਸਾਨ ਮੋਰਚੇ ਵਿੱਚ ਸ਼ਹੀਦ ਹੋਏ। ਉਹਨਾਂ ਕਿਹਾ ਕਿ ਕਿਸਾਨਾਂ ਨਾਲ ਬੇਇਨਸਾਫੀ ਹੋ ਰਹੀ ਹੈ, ਜੋ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਕਾਂਗਰਸ ਪਾਰਟੀ ਹਮੇਸ਼ਾ ਕਿਸਾਨਾਂ ਨਾਲ ਖੜ੍ਹੀ ਹੈ ਤੇ ਕਿਸਾਨਾਂ ਦਾ ਦੁੱਖ ਸੁੱਖ ਵਿੱਚ ਹਮੇਸ਼ਾ ਸਾਥ ਦੇਵੇਗੀ। ਉਹਨਾਂ ਕਿਹਾ, ਮਾਰਕੀਟ ਸੇਵਾ ਦੇ ਕਮੇਟੀ ਦੇ ਸਾਬਕਾ ਚੇਅਰਮੈਨ ਅਜਾਇਬ ਸਿੰਘ ਚਹਿਲ, ਨੀਲਾ ਸਰਪੰਚ ਨਾਨਕਸਰ ਸੁੱਖੂ ਖਾਰਾ, ਸੁਖਵਿੰਦਰ ਸਿੰਘ, ਗੋਰੀ ਸਿੰਘ, ਗੋਰਾ ਸਿੰਘ, ਵਰਿੰਦਰ ਸ਼੍ਰੀਮਾਨ ਤੋਂ ਇਲਾਵਾ ਬਹੁਤ ਭਾਰੀ ਗਿਣਤੀ ਵਿੱਚ ਕਾਂਗਰਸ ਪਾਰਟੀ ਦੇ ਸੀਨੀਅਰ ਵਰਕਰ ਤੇ ਕਿਸਾਨ ਹਾਜ਼ਰ ਸਨ।
ਜੀ ਕਾਰੂ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅੱਜ ਦੇ ਪ੍ਰੋਗਰਾਮ ਬਾਰੇ।
ਇੱਧਰ
ਕੋਈ ਗੱਲ ਨਹੀਂ
ਬਾਈ ਜੀ, ਇੱਕ ਮਿੰਟ, ਇੱਕ ਮਿੰਟ ਰੁਕੋ।
ਹਾਂਜੀ ਬਾਈ।
ਸੰਧੂ ਸਾਹਿਬ, ਦੱਸੋ ਅੱਜ ਵਾਲੇ ਟਰੈਕਟਰ ਮਾਰਚ ਦੇ ਪ੍ਰੋਗਰਾਮ ਬਾਰੇ।
ਅੱਜ ਜੋ ਟਰੈਕਟਰ ਮਾਰਚ ਆ, ਉਹ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਸਾਰੇ ਪੰਜਾਬ ਦੇ ਵਿੱਚ, ਸਾਰੇ ਹਲਕਿਆਂ ਦੇ ਵਿੱਚ ਕੱਢੇ ਜਾ ਰਹੇ ਆ। ਇਹਨਾਂ ਦਾ ਮੁੱਖ ਮਕਸਦ ਸਾਡੇ ਵੀਰ ਜੋ ਕਿਸਾਨਾਂ ਦੇ ਤੇ ਮਜ਼ਦੂਰਾਂ ਦੇ ਹੱਕਾਂ ਦੀ, ਇਨਸਾਫ ਦੀ ਲੜਾਈ ਲੜ ਰਹੇ ਆ, ਉਹਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਨਾ, ਕਿਉਂਕਿ ਜੋ ਇਸ ਵੇਲੇ ਹਾਲਾਤ ਬਣ ਚੁੱਕੇ ਆ ਪੰਜਾਬ ਤੇ ਹਰਿਆਣਾ ਦੇ ਬਾਰਡਰ ਤੇ, ਉਹ ਇਸ ਤਰ੍ਹਾਂ ਦੇ ਹਾਲਾਤ ਆ ਜਿਵੇਂ ਸਾਡੇ ਕਿਸਾਨ ਵੀਰ ਪਾਕਿਸਤਾਨ ਦੇ ਬਾਰਡਰ ਤੇ ਜਾਂ ਚੀਨ ਦੇ ਬਾਰਡਰ ਤੇ ਖੜ੍ਹੇ ਹੋਣ। ਆਉਣ ਵਾਲਾ ਸਮਾਂ ਜਦੋਂ ਹੋਊਗਾ ਨਾ, ਜਿਵੇਂ ਉੱਥੇ ਉਹਨਾਂ ਨੇ ਗੋਲੀਆਂ, ਹੱਥ ਗੋਲੇ, ਲਾਠੀ ਚਾਰਜ, ਲੱਤਾਂ, ਗੋਡੇ, ਜਬਾੜੇ ਸਾਡੇ ਕਿਸਾਨਾਂ ਦੇ ਤੋੜੇ ਆ, ਜਲਿਆਂਵਾਲਾ ਯਾਦ ਆ ਜਿਹੜਾ ਬਾਗ ਦਾ ਸਾਕਾ ਸੀ, ਉਹ ਇਸ ਸਰਕਾਰ ਨੇ ਯਾਦ ਕਰਾਇਆ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਮਜ਼ਦੂਰ ਵੀਰਾਂ ਨੂੰ, ਦੁਕਾਨਦਾਰ ਭਰਾਵਾਂ ਨੂੰ ਅਪੀਲ ਕਰਦਾ ਕਿ ਜੇ ਸਾਡੇ ਦੇਸ਼ ਦੀ ਕਿਸਾਨੀ, ਜਿਹਦੇ ਵਿੱਚ 60% ਮੁਲਕ ਦੀ ਆਬਾਦੀ ਕੰਮ ਕਰ ਰਹੀ ਹੈ, ਜੇ ਉਹ ਆਵਾਜ਼ ਉਠਾ ਰਹੀ ਆ, ਇਹਦੇ ਵਿੱਚ ਆਵਾਜ਼ ਜੋ ਉਹਨਾਂ ਦੇ 12 ਨੁਕਾਤੀ ਪ੍ਰੋਗਰਾਮ ਆ, 12 ਮੰਗਾਂ, ਉਹ ਇਕੱਲੇ ਕਿਸਾਨ ਦੇ ਹੱਕ ਦੀਆਂ ਨਹੀਂ, ਮਜ਼ਦੂਰ ਦੇ ਹੱਕ ਦੀ ਵੀ ਗੱਲ ਆ। WTO ਦੇ ਜਿਹੜੇ ਸਮਝੌਤੇ ਹੋਏ ਸੀ, ਸਰਕਾਰਾਂ ਨੇ ਕੀਤੇ ਆ, ਬਾਹਲੇ ਮੁਲਕਾਂ ਨੇ, ਉਹਨਾਂ ਨੇ ਜੇ ਉਵੇਂ ਇੰਨ ਬਿੰਨ ਲਾਗੂ ਹੋ ਗਏ, ਕਿਸਾਨਾਂ ਦੇ ਨਾਲ ਲੋਕ ਨਾ ਲੱਗੇ, ਤਾਂ ਜੋ ਆਪਣੇ ਲੋਕਾਂ ਦੇ 99.99% ਵਪਾਰੀਆਂ ਦੇ ਸਾਰੇ ਕਾਰੋਬਾਰ ਬੰਦ ਹੋ ਜਾਣੇ ਆ। ਬਾਹਰਲੀਆਂ ਕੰਪਨੀਆਂ ਨੇ ਤੁਹਾਨੂੰ ਸਾਰਿਆਂ ਨੂੰ ਨੱਪ ਲੈਣਾ। ਬੀਜੇਪੀ ਦਾ ਇੱਕ ਏਜੰਡਾ ਮੈਂ ਖਾਸ ਤੌਰ ਤੇ ਕਹਿਣਾ, ਕਿ ਸਾਰੇ ਰਲ ਕੇ ਆਪਾਂ ਇਹਦੇ ਖਿਲਾਫ ਹੋਈਏ, ਕਿਉਂਕਿ ਇਹਦੇ ਜੋ ਕਹਿੰਦੇ ਨੇ ਨਾ, ਹਾਥੀ ਕੇ ਦਾੰਤ ਖਾਨੇ ਕੇ ਔਰ ਦਿਖਾਨੇ ਕੇ ਔਰ, ਉਸ ਤਰ੍ਹਾਂ ਇਹ ਚੱਲ ਰਹੇ ਆ। ਪੈਸੇ ਦੀ ਬਹੁਤਾਤ ਆ, ਕਿਉਂਕਿ ਜਿਨ੍ਹਾਂ ਬਹੁਤ ਕਰੋੜੀ ਕੰਪਨੀਆਂ, ਬਹੁਤ ਕਰੋੜੀ ਕੀ ਬਹੁਤ ਅਰਬ ਪਾਈ ਮਿਲੀਅਨ ਬਿਲੀਅਨ ਟ੍ਰਿਲੀਅਨ ਜਿਹੜੀਆਂ ਕੰਪਨੀਆਂ ਕੋਲ ਪੈਸਾ, ਸੁਪਰੀਮ ਕੋਰਟ ਦਾ ਪਿੱਛੇ ਜੇ ਤੁਸੀਂ ਸੁਣਿਆ ਹੋਣਾ, ਉਹਨਾਂ ਨੇ ਜੋ ਇਲੈਕਟੋਰਲ ਬੌਂਡ ਦੇ ਖਿਲਾਫ ਫੈਸਲਾ ਦਿੱਤਾ, ਉਹ ਜਦੋਂ ਹੁਣ ਜਨਤਕ ਹੋਣੀ ਆ, ਲੋਕਾਂ ਨੂੰ ਸਾਰਾ ਕੁਝ ਕਲੀਅਰ ਹੋਊਗਾ। ਅੱਜ ਕਿਸਾਨ ਉੱਠਿਆ, ਸਾਨੂੰ ਸਾਥ ਸਾਰਿਆਂ ਨੂੰ ਉਹਦਾ ਦੇਣਾ ਚਾਹੀਦਾ, ਤਾਂ ਕਿ ਉਹਦੀਆਂ ਕਿਸਾਨਾਂ ਦੇ ਮੰਗਾਂ ਦੇ ਵਿੱਚ ਸਾਰੇ ਲੋਕਾਂ ਦੀਆਂ ਮੰਗਾਂ ਆ ਜਾਂਦੀਆਂ। ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਦਾ ਕਿ ਇਹਨਾਂ ਦਾ ਸਾਥ ਦੇਈਏ ਤੇ ਹਿੰਦੁਸਤਾਨ ਦੀ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਵੀ ਅਪੀਲ ਕਰਦਾ ਕਿ ਆਪਣੇ ਲੋਕਾਂ ਦੀ ਆਵਾਜ਼ ਸੁਣਨ ਦੀ ਥਾਂ ਤੇ ਆਵਾਜ਼ ਬੰਦ ਨਾ ਕਰੋ। ਇਹ ਬਹੁਤ ਵੱਡਾ ਲੋਕਾਂ ਦੇ ਵਿੱਚ ਵਿਦਰੋਹ ਆ, ਜੋ ਬੜੀ ਛੇਤੀ ਲੋਕੀ ਜਦੋਂ ਸਮਾਂ ਆਊਗਾ ਇਹ ਦੱਸਣਗੇ।
ਆ ਦਿਓ
ਜੀ ਮਹਾਰਾਜ ਜੀ, ਤੁਸੀਂ ਆਏ ਨਹੀਂ
ਵਿਕਾਸ
ਇੱਥੇ ਕੋਟਕਪੂਰੇ ਉਹ ਟਰੈਕਟਰ ਮਾਰਚ ਸੀ।
ਹਾਂ, ਇੱਥੇ ਨਹੀਂ ਵਧੀਆ।
ਹਾਂਜੀ ਸੱਗੂ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜਾ ਕਿਸਾਨ ਅੰਦੋਲਨ ਦੇ ਸਮਰਥਨ 'ਚ ਜਿਹੜਾ ਟਰੈਕਟਰ ਮਾਰਚ?
ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ। ਇਸ ਧਰਤੀ ਤੋਂ ਜਿਹੜੀ ਵੀ ਆਵਾਜ਼ ਉੱਠੀ ਹੈ, ਉਹ ਹਮੇਸ਼ਾ ਸਮਾਂ ਵੱਧ ਘੱਟ ਲੱਗਿਆ ਹੈ, ਉਹ ਮੁਕੰਮਲ ਕਾਮਯਾਬ ਹੋ ਕੇ ਨਿਕਲੀ ਹੈ। ਸੋ ਅੱਜ ਤੋਂ 2019 ਵਿੱਚ ਜਦੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ ਸੀ, ਉਹ ਪੰਜਾਬ 'ਚੋਂ ਉੱਠਿਆ ਸੀ ਤੇ ਪੂਰੇ ਹਿੰਦੁਸਤਾਨ ਦੇ ਕਿਸਾਨਾਂ 'ਚ ਫੈਲ ਗਿਆ ਸੀ। ਆਪਾਂ ਸਾਰਿਆਂ ਨੂੰ ਇਹ ਪਤਾ ਭਲੀ ਭਾਂਤ। ਸੋ ਇਹ ਉਦੋਂ ਸਾਡੇ ਭਾਰਤ ਦੇ PM ਸਾਹਿਬ ਮੋਦੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਸੀ ਵੀ MSP ਜਿਹੜੀ ਹੈ ਉਹ ਲਾਗੂ ਕਰ ਦਿੱਤੀ ਜਾਊਗੀ, ਕਿਸਾਨਾਂ ਦੀਆਂ ਮੁੱਖ ਮੰਗਾਂ ਜਿਹੜੀਆਂ ਉਹ ਮੰਨ ਲਈਆਂ ਜਾਣਗੀਆਂ, ਪਰੰਤੂ ਉਹ ਵਾਅਦਾ ਹੀ ਰਹਿ ਗਿਆ, ਉਹਦੇ ਤੇ ਕੋਈ ਲਾਗੂ ਨਹੀਂ ਹੋਇਆ।
ਕੌਣ ਹੈ ਕਸੂਰਵਾਰ?
ਸੋ ਕਸੂਰਵਾਰ ਸਰਕਾਰ ਹੈ, ਜੋ ਮੌਜੂਦਾ ਸਰਕਾਰ ਹੈ ਉਹ ਕਸੂਰਵਾਰ ਹੈ। ਜੇ ਜਾਇਜ਼ ਕੋਈ ਮੰਗ ਹੈ ਤਾਂ ਜੇ ਉਹ ਮੰਨੀ ਨਹੀਂ ਜਾਂਦੀ ਤਾਂ ਕਸੂਰਵਾਰ ਜਿਹੜੀ ਹੁਕਮਰਾਨ ਧਿਰ ਹੈ ਉਹ ਹੁੰਦੀ ਹੈ। ਸੋ ਉਹ ਫੇਰ ਉਹ ਆਵਾਜ਼ ਦੁਬਾਰਾ ਸਾਡੇ ਪੰਜਾਬ ਦੇ ਕਿਸਾਨਾਂ ਵੱਲੋਂ ਸ਼ੁਰੂ ਕੀਤੀ ਗਈ ਹੈ। ਸਾਡੀ ਆਲ ਇੰਡੀਆ ਕਾਂਗਰਸ ਦੇ ਪ੍ਰਧਾਨ ਜੋ ਪਿੱਛੇ ਜੇ 11 ਤਰੀਕ ਨੂੰ ਸਮਰਾਲਾ ਵਿਖੇ ਆਏ ਸਨ, ਮਾਨਯੋਗ ਮੱਲਿਕਾਰਜੁਨ ਖੜਗੇ ਸਾਹਿਬ, ਉਹਨਾਂ ਨੇ ਉਸ ਦਿਨ ਵੀ ਉਸ ਸਟੇਜ ਤੋਂ ਅਨਾਉਂਸ ਕੀਤਾ ਸੀ, ਕਿਉਂਕਿ ਉਦੋਂ ਇਹ ਮੁਹਿੰਮ ਅਜੇ ਸ਼ੁਰੂ ਹੋਈ ਸੀ ਬਈ ਅਸੀਂ ਕਿਸਾਨਾਂ ਦੀਆਂ ਜਿਹੜੀਆਂ ਮੁੱਖ ਮੰਗਾਂ ਨੇ ਉਹਨਾਂ ਦਾ ਸਮਰਥਨ ਕਰਦੀ ਹੈ ਕਾਂਗਰਸ ਪਾਰਟੀ। ਅੱਜ ਉਸੇ ਵਿਸ਼ੇ ਤੇ ਸਾਡੇ ਪੰਜਾਬ ਦੇ ਜੋ ਪ੍ਰਧਾਨ ਨੇ ਮਾਨਯੋਗ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਉਹਨਾਂ ਵੱਲੋਂ ਜੋ ਪ੍ਰੋਗਰਾਮ ਇਹ ਉਲੀਕਿਆ ਗਿਆ ਹੈ ਪੂਰੇ ਪੰਜਾਬ ਦੇ ਸਾਰੇ 117 ਹਲਕਿਆਂ ਦੇ ਵਿੱਚ, ਉਹਦੇ ਸੰਬੰਧ ਵਿੱਚ ਅੱਜ ਸਾਡੇ ਕੋਟਕਪੂਰਾ ਦੇ ਹਲਕੇ ਦੇ ਜਿਹੜੇ ਸਾਡੇ ਇੰਚਾਰਜ ਨੇ ਨੌਜਵਾਨ ਸਾਡੇ ਸਾਥੀ ਅਜੇਪਾਲ ਸਿੰਘ ਸੰਧੂ ਸਾਹਿਬ, ਉਹਨਾਂ ਦੀ ਰਹਿਨੁਮਾਈ ਹੇਠ ਅਸੀਂ ਕਿਸਾਨਾਂ ਦਾ, ਸਾਡੇ ਵੀਰਾਂ ਦਾ ਸਮਰਥਨ ਕਰਦੇ ਹਾਂ, ਉਹਨਾਂ ਦੀਆਂ ਜਾਇਜ਼ ਮੰਗਾਂ ਦਾ ਸਮਰਥਨ ਕਰਦੇ ਹਾਂ ਔਰ ਉਮੀਦ ਕਰਦੇ ਹਾਂ ਵੀ ਇਹ ਭਾਰਤ ਸਰਕਾਰ, ਇਹ ਜਿਹੜੀ ਅੰਨ੍ਹੀ ਬੋਲੀ ਸਰਕਾਰ ਹੈ, ਜਿਹੜੀ ਸੁਣ ਨਹੀਂ ਰਹੀ, ਜਿਹੜੀ ਕਿਸਾਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਕਿਸਾਨ ਜੇ ਦਿੱਲੀ ਜਾਣਾ ਚਾਹੁੰਦੇ ਆ ਤਾਂ ਕੀ ਗੁਨਾਹ ਹੈ? ਕੀ ਗਲਤੀ ਹੈ? ਕੀ ਇਹ ਮਨੁੱਖ ਨਹੀਂ? ਕੀ ਇਹ ਭਾਰਤ ਦੇ ਵਾਸੀ ਨਹੀਂ? ਸੋ ਇਹ ਇਹਨਾਂ ਨਾਲ ਇਹ ਵਿਤਕਰਾ ਕਿਉਂ? ਖਾਸ ਕਰਕੇ ਪੰਜਾਬੀਆਂ ਨਾਲ ਵਿਤਕਰਾ ਕਿਉਂ? ਖਾਸ ਕਰਕੇ ਸਿੱਖਾਂ ਨਾਲ ਵਿਤਕਰਾ ਕਿਉਂ? ਸੋ ਇਹ ਜਿਹੜੀਆਂ ਮੁੱਖ ਗੱਲਾਂ ਨੇ, ਇਹ ਹੀ ਹੈ ਜਿਹੜੀਆਂ ਤੁਹਾਡੇ ਧਿਆਨ ਵਿੱਚ ਲਿਆਉਣ ਵਾਲੀਆਂ ਨੇ ਪੱਤਰਕਾਰ ਭਾਈਚਾਰਿਆਂ ਦੇ। ਔਰ ਮੈਂ ਬੇਨਤੀ ਕਰਦਾ ਪੱਤਰਕਾਰ ਭਾਈਚਾਰਾ ਨੂੰ ਵੀ, ਤੁਸੀਂ ਵੀ ਸਹਿਯੋਗ ਕਰੋ। ਸਾਡਾ ਪੰਜਾਬੀ ਸੂਬਾ, ਪੰਜਾਬ ਦਾ ਸੂਬਾ ਕਿਸਾਨੀ ਆਧਾਰਿਤ ਹੈ, ਖੇਤੀ ਆਧਾਰਿਤ ਹੈ। ਇਹਦੇ ਤੋਂ ਹੀ ਜਦ ਸਾਡੀਆਂ ਦੋ ਫਸਲਾਂ ਮੋਟੇ ਤੌਰ ਤੇ ਕਣਕ ਦੀ, ਝੋਨੇ ਦੀ 35-35, 40-40 ਹਜ਼ਾਰ ਕਰੋੜ ਰੁਪਈਏ ਦਾ ਜਦ ਪੈਸਾ ਮੰਡੀ ਵਿੱਚ ਆਉਂਦਾ ਹੈ, ਉਸ ਪੈਸੇ ਨਾਲ ਹੀ ਪ੍ਰਾਪਰਟੀਆਂ ਔਰ ਸੰਦ ਸਾਰੇ ਜੋ ਮਾਰਕੀਟ ਦੇ ਜਿੰਨੇ ਕਾਰੋਬਾਰ ਨੇ, ਚਾਹੇ ਉਹ ਸਾਡੇ ਸੰਦ ਬਣਦੇ ਨੇ, ਚਾਹੇ ਕੋਈ ਵੀ ਦੁਕਾਨ ਹੈ, ਉਹ ਇਸੇ ਪੈਸੇ ਨਾਲ ਹੀ ਚੱਲਦੀ ਹੈ। ਜਦ ਇਹ ਪੈਸਾ ਆਊਗਾ ਹੀ ਨਹੀਂ ਮਾਰਕੀਟ ਦੇ ਵਿੱਚ ਤੇ ਕਾਰੋਬਾਰ ਆਪਣੇ ਆਪ ਹੀ ਬ੍ਰੇਕ ਹੋ ਜਾਣਗੇ। ਸੋ ਸਤਿਕਾਰਯੋਗ ਸਾਥੀਓ, ਸਤਿਕਾਰਯੋਗ ਪੰਜਾਬੀਓ, ਆਓ ਆਪਾਂ ਕਿਸਾਨਾਂ ਦੇ ਨਾਲ ਹਿੱਕ ਨਾਲ ਹਿੱਕ ਜੋੜ ਕੇ, ਬਾਂਹ ਨਾਲ ਬਾਂਹ ਜੋੜ ਕੇ।